ਅੱਜ Ghardiwala ਦੇ ਵਿੱਚ ਜੋ ਸਾਡੇ ਸਾਥੀ Ghardiwala ਤੋਂ ਆਏ ਰਮਨ ਜੀ, ਉਹਨਾਂ ਨੇ ਬਹੁਤ ਚਿਰ ਤੋਂ ਸਾਡੇ ਅੱਗੇ ਲਗਾਤਾਰ ਅਪੀਲ ਕਰਦੇ ਸੀਗੇ ਕਿ ਮੈਨੂੰ ਵੀ ਆਪਣੀ ਜਥੇਬੰਦੀ ਦਾ ਮੈਂਬਰ ਬਣਾਓ। ਤੋ ਅੱਜ ਅਸੀਂ ਸਾਰੇ ਭਰਾਵਾਂ ਨੇ ਸਲਾਹ ਕਰਕੇ ਅੱਜ ਇਹਨਾਂ ਨੂੰ ਆਪਾਂ ਅਹੁਦਾ ਬਖਸ਼ਣ ਜਾ ਰਹੇ ਹਾਂ ਔਰ ਆਸ ਕਰਦੇ ਹਾਂ ਕਿ guru ravidas tiger force ਲਈ ਹਮੇਸ਼ਾ ਇਹ ਦਿਨ ਰਾਤ ਖੜ੍ਹੇ ਰਹਿਣਗੇ ਔਰ ਲੋਕ ਭਲਾਈ ਦੇ ਕੰਮ ਕਰਨਗੇ। ਤੇ ਅਗਲੀ ਮੈਂ ਬੇਨਤੀ ਕਰਾਂਗਾ ਸਾਡੇ ਪੰਜਾਬ ਸੀਨੀਅਰ ਪ੍ਰਧਾਨ ਬਿੰਦਰ ਸਰੋਆ ਜੀ ਨੂੰ, ਉਹ ਆਪਣੇ ਵਿਚਾਰ ਸਾਂਝੇ ਕਰਨ।
ਜੈ ਗੁਰਦੇਵ, ਧੰਨ ਗੁਰਦੇਵ, jai bhim, ਜੈ ਭਾਰਤ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਸਾਥੀਓ, ਅੱਜ ਬੜਾ ਖੁਸ਼ੀਆਂ ਵਾਲਾ ਦਿਹਾੜਾ ਆ ਕਿ ਅੱਜ ਸਾਡੀ guru ravidas tiger force ਦੇ ਪਰਿਵਾਰ ਦੇ ਵਿੱਚ ਇੱਕ ਹੋਰ ਸਦੱਸ ਜੁੜਿਆ ਔਰ ਵਾਧਾ ਹੋਇਆ। ਸੋ ਜਿਹੜੀ guru ravidas tiger force ਆ, ਉਹ ਕਿਸੇ ਜਾਤ, ਧਰਮ, ਮਜ਼ਹਬ ਦੇ ਨਾਲ ਸੰਬੰਧ ਨਹੀਂ ਰੱਖਦੀ। ਉਹਦੇ ਕੋਲ ਕੋਈ ਵੀ ਆਂਦਾ ਆ ਤੇ ਅਸੀਂ ਉਹਦੀ ਸੇਵਾ ਵਿੱਚ ਹਾਜ਼ਰ ਹੁੰਦੇ ਆ, ਚਾਹੇ ਉਹ ਕੋਈ ਬ੍ਰਾਹਮਣ ਹੋਵੇ, ਚਾਹੇ ਰਾਜਪੂਤ ਹੋਵੇ, ਕੋਈ ਸੈਣੀ ਹੋਵੇ, ਝੀਰ ਹੋਵੇ, ਯਾਨੀ ਕਹਿਣ ਦਾ ਮਤਲਬ 6741 ਜਾਤਾਂ ਦੇ ਵਿੱਚ ਕੋਈ ਵੀ ਹੋਵੇ ਤਾਂ ਅਸੀਂ ਹਰੇਕ ਦੇ ਨਾਲ ਤੁਰਦੇ ਆ, ਚਾਹੇ ਉਹ ਸਾਡਾ ਕਿਸੇ ਵੀ ਮੁੱਦੇ ਨਾਲ ਜਿਹੜਾ ਸੰਬੰਧ ਰੱਖਦਾ ਹੋਵੇ। ਸੋ ਇਸ ਕਰਕੇ ਸਾਡੇ ਕੋਲ ਜੋ ਵੀਰ ਸਾਡੇ ਆ ਰਮਨ ਜੀ ਗੜ੍ਹਦੀ ਵਾਲੇ ਤੋਂ, ਉਹਨਾਂ ਨੇ ਸਾਡੇ ਨਾਲ ਕਾਫੀ ਚਿਰ ਤੋਂ ਟਾਈ ਅਪ ਰੱਖਿਆ ਔਰ ਉਹਨਾਂ ਦੀ ਮੰਗ ਸੀ ਕਿ ਭਾਜੀ ਮੈਂ ਵੀ ਸਮਾਜ ਦੀ ਸੇਵਾ ਕਰਨਾ ਚਾਹੁੰਦਾ। ਇਸ ਕਰਕੇ ਜੋ ਸਾਡੇ ਇੰਦਰ ਕਲਰਾ ਜੀ ਆ, ਉਹਨਾਂ ਨੇ ਵੀ ਕਾਫੀ ਵਾਰੀ ਪੰਜਾਬ ਤੱਕ ਗੱਲ ਪਹੁੰਚਾਈ ਆ। ਸਾਡੇ ਚੇਅਰਮੈਨ ਸਾਹਿਬ ਨਾਲ ਵੀ ਆਪਾਂ 26 ਤਰੀਕ ਨੂੰ ਜੋ ਬਲੱਡ ਕੈਂਪ ਰੱਖਿਆ ਸੀ ਫਗਵਾੜੇ, ਉੱਥੇ ਵੀ ਗੱਲਬਾਤ ਹੋਈ ਆ ਔਰ ਉਹਨਾਂ ਨੇ ਕਿਹਾ ਸੀਗਾ ਕਿ ਕੋਈ ਨਹੀਂ, ਜੇ ਕੋਈ ਪਰਿਵਾਰ ਦੇ ਵਿੱਚ ਵਾਧਾ ਕਰਨਾ ਚਾਹੁੰਦਾ ਆ ਤੇ ਵਧੀਆ ਗੱਲ ਆ। ਸਾਡੀ ਕਿਹੜੀ ਜਾਤ ਧਰਮ ਦੇ ਨਾਲ ਕੋਈ ਸੰਸਥਾ ਆ, ਅਸੀਂ ਤਾਂ ਹਰੇਕ ਧਰਮ ਦੇ ਨਾਲ ਖੜਦੇ ਆ। ਇਸ ਕਰਕੇ ਇਹਨਾਂ ਨੂੰ ਜੋ ਸੇਵਾ ਦਾ ਮੌਕਾ ਦਿੱਤਾ ਗਿਆ ਆ, ਕਿਉਂਕਿ ਸਾਡੀ ਫੋਰਸ ਦੇ ਵਿੱਚ ਨਾ ਤਾਂ ਕਿਸੇ ਨੂੰ ਅਸੀਂ ਕੋਈ ਪੈਨਸ਼ਨ ਦਿੰਦੇ ਆ, ਨਾ ਕੋਈ ਤਨਖਾਹ ਲੱਗਦੀ ਆ, ਨਾ ਕੋਈ ਕਿਸੇ ਨੂੰ ਦਿਹਾੜੀ ਦਿੰਦੇ ਆ। ਇਹ ਤਾਂ ਮਨ ਦੀ ਸੇਵਾ ਆ ਕਿ ਇਨਸਾਨ ਇੱਕ ਦੂਸਰੇ ਇਨਸਾਨ ਦੇ ਕੰਮ ਆਵੇ। ਇਸ ਕਰਕੇ ਇਹਨਾਂ ਨੂੰ ਜੋ Ghardiwala ਦਾ ਸੀਨੀਅਰ ਪ੍ਰਧਾਨ ਅਸੀਂ ਜਿਹੜਾ ਲਗਾਇਆ ਆ, ਔਰ ਅਸੀਂ ਆਸ਼ਾ ਕਰਦੇ ਆ ਕਿ ਸਾਰੇ ਭਰਾ ਜਿੰਨੇ ਵੀ ਆ, ਉਹ ਇਹਨਾਂ ਨੂੰ ਸਿਰ ਮੱਥੇ ਤੇ ਜਿਹੜਾ ਬਿਠਾ ਕੇ ਇਹਨਾਂ ਨੂੰ ਐਕਸੈਪਟ ਕਰਨਗੇ, ਅੱਗੇ ਉਹ ਚੱਲਣਗੇ। ਤੇ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਸੀ ਕਿ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੂ ਮਖੀਰਾ। ਕਹਿਣ ਦਾ ਮਤਲਬ ਆ ਕਿ ਜਿਹੜੀ ਪਬਲਿਕ ਆ, ਜਿਹੜੀ ਜਨਤਾ ਆ, ਉਹ ਇਸ ਤਰ੍ਹਾਂ ਮਿਲ ਰਹੀ ਆ ਜਿੱਦਾਂ ਮਧੂ ਮੱਖੀਆਂ ਦਾ ਛੱਤਾ ਹੁੰਦਾ ਨਾ, ਉਹ ਸਾਰੀਆਂ ਇਕੱਠੇ ਹੁੰਦੀਆਂ ਆ। ਤੇ ਇਸੇ ਤਰ੍ਹਾਂ ਹਰੇਕ ਧਰਮ ਮਜ਼ਹਬ ਦੇ ਜਿਹੜੇ ਲੋਕ ਆ guru ravidas tiger force ਨਾਲ ਜੁੜਦੇ ਪਏ ਆ ਔਰ ਅੱਗੇ ਜਿਹੜਾ ਇਹ ਵਾਧਾ ਹੋ ਰਿਹਾ। ਆਪਾਂ ਹਰੇਕ ਭਰਾਵਾਂ ਨੂੰ, ਕਿਸੇ ਨੂੰ ਵੀ ਇਹ ਬੇਨਤੀ ਕਰਾਂਗੇ, ਜਿਹੜਾ ਕੋਈ ਭਰਾ ਕੋਈ ਸੇਵਾ ਕਰਨ ਦਾ ਚਾਹਵਾਨ ਆ, ਉਹ ਸਾਡੇ ਨਾਲ ਟਾਈ ਅਪ ਕਰ ਸਕਦਾ। ਅਸੀਂ guru ravidas tiger force ਦੇ ਵਿੱਚ ਉਹਨਾਂ ਦਾ welcome ਕਰਦੇ ਆ ਔਰ ਸਮਾਜ ਦੀ ਸੇਵਾ ਲਈ ਉਹਨਾਂ ਨੂੰ ਅੱਗੇ ਅਸੀਂ ਕਹਿੰਦੇ ਹਾਂ ਕਿ ਅੱਗੇ ਹੋ ਕੇ ਸੇਵਾ ਕਰੋ। ਜੈ ਗੁਰਦੇਵ, ਧੰਨ ਗੁਰਦੇਵ। ਔਰ ਇਸ ਮੌਕੇ ਤੇ ਸਾਡੇ ਜੋ ਆਪਣੇ inderjit kalra ਦੀ ਪ੍ਰਧਾਨਗੀ ਹੇਠ ਜਿਹੜਾ ਇਹ ਇਹਨਾਂ ਨੂੰ ਪ੍ਰਧਾਨ ਲਗਾਇਆ ਗਿਆ। ਇਸ ਮੌਕੇ ਸਾਡੇ ਜ਼ਿਲ੍ਹਾ ਪ੍ਰਧਾਨ ਚਰਨਪ੍ਰੀਤ ਚੰਨੀ ਜੀ ਪਹੁੰਚੇ ਆ ਔਰ ਹੋਰ ਵੀ ਮੇਰੇ ਵੀਰ ਜਿਹੜੇ ਆ, ਆਪਣੇ ਸਾਡੇ ਜਿਹੜੇ ਆ
ਹਰਵੀਰ ਬੱਲੂ।
ਬੁਜਵਾੜੇ ਤੋਂ ਦੀਪੂ ਜੀ ਪਹੁੰਚੇ ਆ। ਹੋਰ ਮੇਰੇ ਵੀਰ ਬਹੁਤ ਸਾਰੇ ਹੈਗੇ, ਸਾਡੇ ਬਾਬਾ ਜੀ, ਕਾਫੀ ਭਰਾ ਆ।
ਹਰਵੀਰ ਬੱਲੂ ਜੀ, ਹਰਵੀਰ ਬੱਲੂ।
ਹਰਬੀਰ ਬੱਲੂ ਜੀ, ਉਹ ਵੀ ਪਹੁੰਚੇ ਆ। ਕਹਿਣ ਦਾ ਮਤਲਬ ਕਾਫੀ ਮੇਰੇ ਵੀਰ ਪਹੁੰਚੇ ਜਿਨ੍ਹਾਂ ਨੂੰ ਮੈਂ ਨਹੀਂ ਨਾਂ ਜਾਣਦਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਇੱਥੇ ਪਹੁੰਚਣ ਤੇ। ਸੋ ਅੱਗੇ
ਮੈਂ ਜੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਟਾਈਗਰ ਫੋਰਸ ਦੇ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਇਹਨਾਂ ਨੇ ਮੈਨੂੰ ਮੌਕਾ ਦਿੱਤਾ ਤੇ ਸੇਵਾ ਦਾ ਮੌਕਾ ਦਿੱਤਾ ਆ, ਤੇ ਮੈਂ ਇਹਨਾਂ ਨੂੰ ਕਦੀ ਵੀ ਨਿਰਾਸ਼ ਨਹੀਂ ਕਰੂੰਗਾ ਤੇ ਮੈਂ ਅੱਗੇ ਵੀ ਹੋ ਕੇ ਕੰਮ ਕਰੂੰਗਾ। ਮੈਂ ਕਾਲਰਾ ਜੀ ਦਾ ਤੇ ਪਿੰਦਰ ਸੋਇਆ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਚੀਜ਼ ਦਾ ਮੌਕਾ ਦਿੱਤਾ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।